ਸੋ ਬਹੁਤ ਹੀ ਅਣਹੋਣੀ ਘਟਨਾ ਹੈ, ਬਹੁਤ ਹੀ ਮਾੜਾ ਹੋਇਆ ਹੈ ਔਰ ਇਸ ਤਰ੍ਹਾਂ ਦੇ ਘਟਨਾਕ੍ਰਮ ਪਹਿਲਾਂ ਕਦੇ ਸੁਣਨ ਨੂੰ ਮੇਰੀ ਲਾਈਫ ਦੇ ਵਿੱਚ ਨਹੀਂ ਆਇਆ। ਜੇ ਕਿਸੇ ਵਿਅਕਤੀ ਨੇ ਸੁਸਾਈਡ ਵੀ ਕੀਤਾ ਤਾਂ ਜੇ ਸੁਸਾਈਡਲ ਨੋਟ ਮਿਲਦਾ ਹੈ ਤਾਂ ਉਹਦੇ ਤੋਂ ਬਾਅਦ ਉਹਦੇ ਤੇ ਮੁਕੰਮਲ ਬਣਦੀ ਕਾਰਵਾਈ ਹੋ ਜਾਂਦੀ ਹੈ। ਇਸ ਤਰ੍ਹਾਂ ਏਡੀਜੀਪੀ ਲੈਵਲ ਦੇ ਵਿਅਕਤੀ ਨੇ ਸੁਸਾਈਡ ਕਰਨਾ, ਜਿਹਨੂੰ ਪ੍ਰੈਜ਼ੀਡੈਂਟ ਅਵਾਰਡ ਮਿਲੇ ਹੋਣ ਔਰ ਜਿਹਦਾ ਪੂਰਾ ਪਰਿਵਾਰ, ਉਹਨਾਂ ਦੀ ਪਤਨੀ ਵੀ ਆਈਏਐਸ ਹੋਵੇ, ਇਸ ਤਰ੍ਹਾਂ ਚਲੇ ਜਾਣਾ, ਇਹ ਗੱਲ ਮੈਂ ਸਮਝਦਾ ਕਿ ਕੋਈ ਸਮਝ ਨਹੀਂ ਆ ਰਹੀ ਵਾਟ ਕੀ ਹੋ ਰਿਹਾ ਹੈ। ਔਰ ਨਾਲ ਹੀ ਨਾਲ ਮੇਰਾ ਖਿਆਲ ਚਾਰ ਪੰਜ ਦਿਨ ਹੋ ਗਏ ਹੈ, ਸਰਕਾਰ ਨੂੰ ਹੁਣ ਤੱਕ ਚਾਹੀਦਾ ਸੀ ਔਰ ਚੰਡੀਗੜ੍ਹ ਪੁਲਿਸ ਨੂੰ ਚਾਹੀਦਾ, I don't know Chandigarh police ਨੂੰ ਕੀ ਹੋ ਗਿਆ, ਕਿਹੜੇ ਪ੍ਰੈਸ਼ਰ 'ਚ ਹੈ ਚੰਡੀਗੜ੍ਹ ਪੁਲਿਸ, ਹੂਜ਼ ਐਵਰ it, ਕੋਈ ਵੀ ਹੋਇਆ, ਚਾਹੇ ਉਹ ਡੀਜੀ ਹੈ, ਚਾਹੇ ਉਹ ਏਡੀਜੀ ਹੈ, ਚਾਹੇ ਉਹ ਮੰਤਰੀ ਹੈ, ਅਸੀਂ ਜੇ ਸੁਸਾਈਡਲ ਨੋਟ ਮਿਲਦਾ ਤਾਂ ਉਹਦੀ ਬਣਦੀ ਕਾਰਵਾਈ ਹੁੰਦੀ ਹੈ। ਬਾਅਦ ਚ ਉਹਦਾ ਜਿਹੜਾ ਹੈਗਾ ਕਿ ਦੇਖਿਆ ਜਾਂਦਾ ਕਿ ਕੀ ਹੋਇਆ, ਕਿਹੜੀਆਂ ਸਥਿਤੀਆਂ ਦੇ ਵਿੱਚ ਸੁਸਾਈਡ ਹੋਇਆ, ਉਹਦੇ ਕਾਰਨ ਤੇ ਵਜ੍ਹਾ ਕੀ ਸੀ, that is all inquiry the matter ਹੈਗਾ, ਉਹ ਬਾਅਦ ਦੀ ਗੱਲ ਹੈ। ਲੇਕਿਨ ਇਸ ਤਰ੍ਹਾਂ ਪਰਿਵਾਰ ਨੂੰ ਬੈਠ ਕੇ ਕਿ ਅਸੀਂ ਪੋਸਟਮਾਰਟਮ ਨਹੀਂ ਕਰਾਵਾਂਗੇ, ਅੰਤਿਮ ਸੰਸਕਾਰ ਨਹੀਂ ਕਰਾਂਗੇ, ਫੇਰ ਏਡੀਜੀਪੀ ਲੈਵਲ ਦੇ ਵਿਅਕਤੀ ਨੂੰ ਇੱਕ ਐਫ ਆਈ ਆਰ ਕਟਵਾਉਣੀ ਪਏ ਤਾਂ ਇਹ ਇਸ ਦੇਸ਼ ਦੇ ਵਾਸਤੇ ਸ਼ਰਮ ਦੀ ਗੱਲ ਹੈ। ਇਸ ਦੇਸ਼ ਦੇ ਜਿਹੜਾ ਕਨਸਟੀਟਿਊਸ਼ਨ ਹੈ ਬਾਬਾ ਸਾਹਿਬ ਅੰਬੇਦਕਰ ਦਾ, ਇਹ ਵਾਰੀ-ਵਾਰੀ ਅਸੀਂ ਇਹੀ ਕਹਿ ਰਹੇ ਹਾਂ ਕਿ ਉਹਦੀਆਂ ਇਹ ਧੱਜੀਆਂ ਉਡਾਈਆਂ ਜਾ ਰਹੀਆਂ। ਸੋ ਜੇ ਉਹ ਲਾਅ ਸਭ ਦੇ ਵਾਸਤੇ ਉਹੀ ਹੈ ਜਿਹੜਾ ਕਿ ਇੱਕ ਆਮ ਵਿਅਕਤੀ ਦੇ ਵਾਸਤੇ। ਸੋ ਮੈਨੂੰ ਲੱਗਦਾ ਕਿ ਇਹ ਸਰਕਾਰ ਦੇ ਦਬਾਅ ਹੇਠ ਚੰਡੀਗੜ੍ਹ ਪੁਲਿਸ ਜਿਹੜੀ ਕੰਮ ਕਰ ਰਹੀ ਹੈ ਔਰ ਜਿਵੇਂ ਕਿ ਉਹ ਅੰਦਰੋਂ ਦੱਸਿਆ ਗਿਆ ਕਿ ਸਾਨੂੰ ਪਤਾ ਨਹੀਂ ਲੱਗਿਆ ਕਿਸ ਵੇਲੇ ਡੈੱਡ ਬਾਡੀ ਲੈ ਗਏ, ਕਿੱਥੇ ਰੱਖ ਲਈ, ਫਿਰ ਕਹਿੰਦੇ ਉੱਥੋਂ ਲਿਆ ਰਹੇ ਹਾਂ, ਕੋਈ ਕਹਿੰਦਾ ਪੀਜੀਆਈ ਸੋਲਾਂ ਚ ਲੈ ਕੇ ਜਾ ਰਹੇ ਹਾਂ। ਸੋ ਕਹਿਣ ਦਾ ਮਤਲਬ ਖੇਡ ਬਣਾਤੀ ਚੰਡੀਗੜ੍ਹ ਪੁਲਿਸ ਨੇ ਇਹੋ ਜਿਹੀ। ਹਾਲਾਂਕਿ ਸੱਚਾ ਸੀਨੀਅਰ ਆਫੀਸਰ ਆਈਪੀਐਸ ਦਾ, ਤਾਂ ਪੁਲਿਸ ਨੂੰ ਆਪ ਨੂੰ ਸ਼ਰਮ ਆਉਣੀ ਚਾਹੀਦੀ ਸੀ ਮਾੜੀ ਮੋਟੀ। ਉਲਟਾ ਪੁਲਿਸ ਤਾਂ ਇਸ ਗੱਲ ਤੇ ਦੇਖ ਰਹੀ ਹੈ ਕਿ ਕਿਹੜਾ ਲੀਡਰ ਕੀ ਬੋਲ ਕੇ ਜਾਂਦਾ ਹੈ, ਕਿਹੜਾ ਲੀਡਰ ਕੀ ਬੋਲ ਕੇ ਜਾਂਦਾ ਹੈ, so that we'll keep the record. ਸੋ ਮੈਨੂੰ ਲੱਗਦਾ ਕਿ ਬਹੁਤ ਵੱਡਾ ਜ਼ਿਆਦਤੀ ਤੇ ਧੱਕਾ ਹੈ। ਕੀਹਦਾ ਕੀ ਕਸੂਰ ਹੈ, ਇਹ ਆਉਣ ਵਾਲਾ ਜਿਹੜਾ ਹੈਗਾ ਉਹ ਨਿਆਂਪਾਲਿਕਾ ਨੇ ਫੈਸਲਾ ਕਰਨਾ ਕਿ ਕਿਹਦਾ ਕੀ ਕਸੂਰ ਹੈ, ਪਰ ਜਿਹੜਾ ਬਣਦਾ ਹੱਕ ਸੀਗਾ ਉਹ ਮੈਨੂੰ ਲੱਗਦਾ ਨਹੀਂ ਦਿੱਤਾ ਗਿਆ ਇਸ ਪਰਿਵਾਰ ਨੂੰ ਜਿਨ੍ਹਾਂ ਦੇ ਘਰੇ ਇੰਨੀ ਵੱਡੀ ਘਟਨਾ ਹੋਈ ਹੈ। ਔਰ ਇੱਥੋਂ ਇਹ ਸੁਨੇਹਾ ਜਾਂਦਾ ਹੈ ਕਿ ਜੇ ਦੇਸ਼ ਦੇ ਅੰਦਰ ਕਿਸੇ ਹੋਰ ਵਿਅਕਤੀ ਨਾਲ ਇਸ ਤਰ੍ਹਾਂ ਹੁੰਦਾ ਹੈ, ਆਮ ਬੰਦੇ ਨਾਲ, ਤੇ ਉਹਨੂੰ ਤਾਂ ਜਸਟਿਸ ਮਿਲਣਾ ਬੜਾ ਔਖਾ ਹੈ, ਉਹਨੂੰ ਜਸਟਿਸ ਕਿੱਦਾਂ ਮਿਲੇਗਾ?
ਇੱਕ ਆਈਏਐਸ ਔਰ ਏਡੀਜੀਪੀ ਦਾ ਪਰਿਵਾਰ ਜਿਹੜਾ ਮਰ ਗਿਆ, ਉਹ ਐਫ ਆਈ ਆਰ ਲਿਖਾਉਣ ਦੀ ਲੜਾਈ ਲੜ ਰਿਹਾ ਹੈ ਤੇ ਗੁਨੇਗਾਰਾਂ ਨੂੰ ਸਜ਼ਾ ਦੇਣ ਦੀ ਲੜਾਈ ਲੜ ਰਿਹਾ ਹੈ। I think ਇਹ ਸ਼ਰਮ ਹੋਣੀ ਚਾਹੀਦੀ ਹੈ। ਕਹਿੰਦੇ ਫੋਨ ਵੀ ਉਹਨਾਂ ਦੇ ਲੈ ਗਏ, ਕੋਈ ਪਤਾ ਨਹੀਂਗਾ ਕਿ ਫੋਨ ਕਿਹਦੇ ਕੋਲੇ ਆ, ਕੌਣ ਲੈ ਗਿਆ, ਪੁਲਿਸ ਵਾਲਾ, ਉਹਦੇ ਚ ਕੀ। ਕਹਿੰਦੇ ਸੁਸਾਈਡ ਨੋਟ ਵੀ ਸਾਨੂੰ ਤਿੰਨਾਂ ਦਿਨਾਂ ਬਾਅਦ ਦਿੱਤਾ ਹੈ। Can you believe that? ਸੋ ਮੈਂ ਇਸ ਪੂਰੇ ਘਟਨਾਕ੍ਰਮ ਦੀ ਨਿੰਦਾ ਕਰਦਾ ਹਾਂ। ਰਾਹੁਲ ਗਾਂਧੀ ਜੀ ਨੇ ਵੀ ਕੱਲ ਸ਼ਾਮੀ ਗੱਲ ਕੀਤੀ ਸੀ, ਇਸ ਤੇ ਚਿੰਤਾ ਮੇਰੇ ਨਾਲ ਗੱਲ ਹੋਈ ਸੀ, ਖੜਗੇ ਸਾਹਿਬ ਦੀ ਵੀ ਹੋਈ ਸੀ। ਸੋ ਇਸ ਤੇ ਚਿੰਤਾ ਜ਼ਾਹਿਰ ਕੀਤੀ ਹੈ ਕਿ ਸਾਨੂੰ ਸਾਰਿਆਂ ਨੂੰ ਇਹ ਭੁੱਲ ਕੇ ਕਿ ਕੌਣ ਵਿਅਕਤੀ ਹੈ, ਕਿੱਦਾਂ ਕੀ ਹੈ, ਸਾਨੂੰ ਸਾਰਿਆਂ ਨੂੰ ਇਸ ਮੌਕੇ ਤੇ ਪੀੜਤ ਪਰਿਵਾਰ ਦੇ ਨਾਲ ਖੜਾ ਹੋਣਾ ਚਾਹੀਦਾ। ਇਹ ਸਾਡਾ ਫਰਜ਼ ਬਣਦਾ ਹੈ। ਜੇ ਅਸੀਂ ਸੰਵਿਧਾਨ ਨੂੰ ਮੰਨਦੇ ਹਾਂ ਤਾਂ ਸਾਡਾ ਇਹ ਸਾਰਿਆਂ ਦਾ ਫਰਜ਼ ਹੈ। ਸੋ ਇਸ ਕਰਕੇ ਮੈਂ, ਪਿੰਕੀ ਜੀ ਤੇ ਸਾਡੇ ਕੁਲਦੀਪ ਵੈਦ ਸਾਹਿਬ, ਉਹ ਵੀ ਆਏ ਆ ਔਰ ਅਸੀਂ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਔਰ ਕੱਲ ਨੂੰ ਪੂਰੇ ਪੰਜਾਬ ਦੇ ਵਿੱਚ we are doing the candle march. District level ਤੇ ਸਾਡੇ ਕੈਂਡਲ ਮਾਰਚ ਕਰ ਰਹੇ ਹਾਂ ਔਰ ਨਿਆਂ ਇਸ ਪਰਿਵਾਰ ਨੂੰ ਦਵਾ ਕੇ ਛੱਡਾਂਗੇ, ਲੜਾਈ ਲੜਾਂਗੇ। ਇਹ ਕਾਂਗਰਸ ਦਾ ਨਹੀਂ ਸੀਗਾ, ਇਹ ਕਿਸੇ ਪਾਰਟੀ ਦਾ ਨਹੀਂ ਸੀਗਾ, ਇਹ ਸਭ ਦਾ ਸਾਂਝਾ ਕੰਮ ਹੈ ਔਰ ਅਸੀਂ ਸਾਂਝੇ ਕੰਮ ਦੀ ਲੜਾਈ ਜ਼ਰੂਰ ਲੜਾਂਗੇ।
राहुल गांधी से क्या वो आ रहे हैं सर?
आपने कहा कि राहुल गांधी से आपकी बातचीत हुई, क्या राहुल गांधी यहाँ आएंगे? कोई बात?
सो ऐसा मेरी ऐसी इस बात के ऊपर कोई बात नहीं हुई। राहुल जी यहां पर नहीं है, यहां पर नहीं है, लेकिन उन्होंने चिंता जाहिर की है कि ये बहुत बुरा हुआ है।
ਅਹ ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ, ਕਿਸੇ ਤਰੀਕੇ ਦੀ ਹੋਰ ਵੀ ਚਾਹੁੰਦੇ ਹੋ ਕਿ ਇਹਦੇ ਵਿੱਚ ਕੋਈ ਇੰਟਰਫੇਅਰ ਕਰੇ ਤਾਂ ਕਿ ਪ੍ਰੋਪਰ ਜਿਹੜਾ ਇਨਸਾਫ ਹੈਗਾ ਉਹ ਮਿਲ ਸਕੇ?
ਸੋ ਮੈਨੂੰ ਲੱਗਦਾ ਇਹਨਾਂ ਨੂੰ ਐਫ ਆਈ ਆਰ ਕਰਕੇ ਬੰਦਿਆਂ ਨੂੰ ਫੜ ਲੈਣਾ ਚਾਹੀਦਾ ਐਂਡ ਆਫਟਰ that ਇਹ under supervision of Supreme Court ਔਰ ਹਾਈ ਕੋਰਟ ਦੇ ਸਿਟਿੰਗ ਜੱਜ ਦੇ ਤਹਿਤ ਇਹ ਜਿਹੜਾ ਮਸਲੇ ਦੀ ਦੇਖ ਰੇਖ ਹੋਵੇ। ਜੋ ਗਲਤ ਪਾਇਆ ਜਾਂਦਾ ਹੈ ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ, ਜੋ ਇਨੋਸੈਂਟ ਹੈ ਉਹਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ, ਬੀ it anybody. ਸਿੱਧਾ ਸਿੱਧਾ ਗੱਲ ਹੈ। Anything else?
F I R ਦੇ ਵਿੱਚ ਤੁਸੀਂ ਜ਼ਿਕਰ ਕੀਤਾ ਕਿ ਐਫ ਆਈ ਆਰ ਹੁਣ ਲੌਂਚ ਹੋਈ ਹੈ, ਭਾਵੇਂ ਜਿਸ ਤਰੀਕੇ ਨਾਲ ਵੀ ਫੈਮਿਲੀ ਨੇ ਮੈਟਰ ਚੁੱਕਿਆ, ਪਰ ਕੀ ਉਸ ਐਫ ਆਈ ਆਰ ਦੇ ਵਿੱਚ ਉਹ ਨਾਮ ਲਿਖੇ ਗਏ ਨੇ ਜਿਹਦੀ ਜੇ ਕਹਿ ਰਹੇ ਨੇ ਕਿ ਸੁਸਾਈਡ ਨੋਟ ਵੀ ਤਿੰਨ ਦਿਨ ਬਾਅਦ ਮਿਲਿਆ ਇਹਨਾਂ ਨੂੰ, ਕੀ ਉਹ ਨਾਮ ਜਿਹੜੀ ਸੁਸਾਈਡ ਨੋਟ ਦੇ ਵਿੱਚ ਜ਼ਿਕਰ ਬਾਰ-ਬਾਰ ਹੋ ਰਿਹਾ, ਉਸ ਨੂੰ ਐਫ ਆਈ ਆਰ?
ਮੈਂ ਉਹ ਐਫ ਆਈ ਆਰ ਦੇਖੀ ਨਹੀਂ ਹੈ, ਲੇਕਿਨ ਪਰਿਵਾਰ ਦਾ ਮੰਨਣਾ ਹੈ ਕਿ ਉਹ ਐਵੇਂ ਝੂਠੀ ਸੱਚੀ ਜੀ ਐਫ ਆਈ ਆਰ ਕਰਤੀ ਹੈ ਅੱਗੋਂ ਪਿੱਛੋਂ ਤੋੜ ਮਰੋੜ ਕੇ। ਕਹਿੰਦੇ ਉਹ ਕਹਿੰਦੇ ਸਾਨੂੰ ਜਿਨ੍ਹਾਂ ਨੇ ਲੜਾਈਆਂ ਲੜੀਆਂ ਕਿਸਾਨ ਅੰਦੋਲਨ ਦੇ ਵਿੱਚ, ਏਡੀਜੀਪੀ ਰੈਂਕ ਤੇ ਆਏ, ਉਸ ਪਰਿਵਾਰ ਨੂੰ ਆਪਣੀ ਐਫ ਆਈ ਆਰ ਕਟਾਉਣ ਦੇ ਪਿੱਛੇ ਸੰਘਰਸ਼ ਕਰਨਾ ਪੈ ਰਿਹਾ ਹੈ ਤੇ ਜਿਹੜੀ ਐਫ ਆਈ ਆਰ ਕੱਟੀ ਵੀ ਹੈ ਉਹਦਾ ਵੀ ਕੋਈ ਮੂੰਹ ਸਿਰ ਨਹੀਂ ਹੈ।